ਮੈਂ ਤੇਰਾ ਮਨ ਸੰਦੂਕ ਕੱਢ ਕੇ ਬਾਹਰ ਸੁੱਟੀ ਜਾਂਦੀ। ਦੀਦੀ
ਉਹ ਦੇਖੋ ਨਕਸ਼ਾ ਕਿੱਡਾ ਘੈਂਟ ਪਾਇਆ ਵਾ ਉਹਨਾਂ ਨੇ।
ਅੱਠ ਨੂੰ ਤਾਂ ਤੈਨੂੰ ਬਲੈਕ ਕਲਰ ਉਹੀ ਨਹੀਂ ਚੰਗਾ ਲੱਗਣਾ ਜਦੋਂ ਨੂੰ ਅਸੀਂ ਹੋ ਜਾਂਗੇ।
ਖਾ ਲੋ ਉਤਲਾ ਉਤਲਾ ਚੱਕ ਲੋ ਮਿੱਠਾ ਹੈ ਪਰ।
ਆ ਸੌਸ ਕਦ ਮਨ ਪਾਪੜ ਦੇ
ਵਾਪੜ ਵਾਲੀਆਂ ਨੇ।
ਉਹ ਲਾ-
ਇਹ ਰਵੀ ਦਾ ਦਾਜ। ਦੇਖ ਲਓ ਬਈ ਦਾਜ ਦੇਖ ਲਓ ਰਵੀ ਦਾ।
ਪੈਸੇ ਨਹੀਂ ਘੈਂਟ ਜਿਹੜੇ ਲਾਉਂਦੇ।
ਨਾ ਗਿਆ ਬੱਲੇ। ਮੇਰੀ ਬਾਂਹ ਲਾ ਦੇਣੀ ਸੀ।
ਦਾ ਵਾਲਾ ਹੁੰਦਾ ਸੀ। ਜਦੋਂ
ਫੜ ਕੇ ਮੇਰਾ ਧਰਮ ਹੀ ਛੁੱਟ ਗਿਆ।
ਜਦੋਂ ਉਹ ਵੱਡੀ ਸਤਸੰਗ ਅਰੇ ਵੀ ਨੀਂਦ ਇਹਨੂੰ ਆਈ। ਸਿਰੇ ਦਾ ਵਿੱਚ ਸਾਡਾ ਤਾਂ ਕੋਈ ਕਸੂਰ ਨਹੀਂ ਸੀ।
ਮੂਹਰੇ ਮੂਹਰੇ ਭੱਜਿਆ ਹੁਣ।
ਮੂਰੇ ਮੂਰੇ ਭੱਜਿਆ।
ਆਪਾਂ ਆਏ ਹਾਂ ਰਵੀ ਦੀ shopping ਕਰਨ। ਮੈਂ ਤਾਂ ਐਂ ਬੋਲਦੀ ਹੁੰਦੀ ਆ।
ਤੁਸੀਂ ਕਰੋ ਚੱਲ ਕੱਢਣਾ ਕਰ
ਨਾ ਨਾ। ਬੈਗ ਟੰਗਣਾ ਤਾਂ ਹੁੰਦਾ ਨਹੀਂ ਲੈਣਾ? ਮੈਨੂੰ ਪਤਾ ਕਿਹੋ ਜਿਹਾ ਪਸੰਦ ਹੈ। ਘੈਂਟ।
ਕਿੰਨੇ ਲੀਟਰ ਦਾ ਹੈ?
ਛੋਟੇ ਜਵਾਕਾਂ ਵਾਸਤੇ। ਹੈ ਬੜੇ।
ਦੇਖਦੀ ਸੀ ਐ ਲੌਂਕਦੇ ਜਿਹੇ ਚੱਲਦੇ ਹੀ ਰਹਿੰਦਾ।
ਤੇ ਆਪਾਂ ਐਂ ਕਰਦੇ ਹਾਂ। ਆਪਾਂ shopping ਬਥੇਰੀ ਕਰਨੀ ਹੈ ਕੱਪੜੇ ਵੀ ਲੈਣੇ ਆ। ਪਹਿਲਾਂ ਬਾਕਸ ਕਰ ਲੈਣੇ ਬਾਅਦ ਹੁਣ ਲੈ ਲੈਣੇ ਨਾਲੇ ਨੂੰ ਤੱਕ ਸੌਟ ਹੋ ਜਾਊਗਾ।
ਹੂੰ। ਇੱਕ ਚੀਜ਼ ਤਾਂ ਲੈ ਲਈ ਹੁਣ ਦੂਜੀ ਚੀਜ਼ ਲੈਣ ਚੱਲੋ। ਉਹ ਦੇਖੋ ਨਕਸ਼ਾ ਕਿੱਡਾ ਘੈਂਟ ਪਾਇਆ ਵਾ ਉਹਨਾਂ ਨੇ।
ਹਾਂ ਬ੍ਰਾਂਡ ਕਰਕੇ ਜਾਣੀ ਫਿਰ ਮੈਨੂੰ ਲੱਗਦਾ ਮੈਂ ਧੁੱਪੇ। ਅੱਠ ਨੂੰ ਤਾਂ ਤੈਨੂੰ ਬਲੈਕ ਕਲਰ ਉਹੀ ਨਹੀਂ ਚੰਗਾ ਲੱਗਣਾ ਜਦੋਂ ਨੂੰ ਅਸੀਂ ਹੋ ਜਾਂਗੇ
ਬਲੈਕ ਕਲਰ ਤੋਂ ਜੀ ਅੱਕ ਜੂਗਾ।
ਉਹ ਵਿੱਚ ਬੋਲੇ ਜਾਂਦੇ ਵਿੱਚ ਮੈਂ ਬੈਠੀ ਆਰਾਮ ਨਾਲ ਬੁੜੀਆਂ ਬੁੜੀਆਂ ਨਾ ਦੁਕਾਨ 'ਚ।
ਹੂੰ।
ਪਤਾ ਕੀ ਸੋਚਦੀਆਂ ਜੇ ਕੁਰਸੀ ਹੋਵੇ ਤਾਂ ਲੱਤਾਂ ਨੂੰ ਸਾਹ ਮਿਲ ਜੇ ਤੇ ਕੁਰਸੀ ਤੇ ਬੈਠਣ ਦੇ ਮਾਰਨ ਨਹੀਂ ਮੈਂ ਵਿਚਾਰਾ ਹੀ ਆ ਗਿਆ ਦੇਖ
ਦੋ ਲਈਆਂ? ਇੱਧਰ। ਦੋ ਲਈਆਂ? ਕਿੰਨੇ ਦੀਆਂ?
ਚਾਲੀ ਸੌ
ਓਕੇ। ਓਏ ਜਾਏ ਦੇਖੀ।
ਯਾਰ ਦੇਖ ਲੈ
ਫੇਰ ਟੀ-ਸ਼ਰਟਾਂ? ਕਿੰਨੀਆਂ ਲੈਣੀਆਂ?
ਪੰਜ ਪੰਜ ਕਿਉਂ? ਪੰਜ ਦੋ ਸੱਤ ਲੈਣੇ ਟੀ ਸ਼ਰਟ।
ਉਦੋਂ ਇੱਥੇ ਨਹੀਂ ਲਗਾ ਕੇ ਆਈ ਇੱਕ ਵਾਰੀ
ਨਹੀਂ। ਮੈਨੂੰ ਇਹ ਜਿਹੇ ਕਲਰ ਪਸੰਦ ਹੈ।
ਉਹ ਜੀ ਜ਼ਿਆਦਾ ਪਸੰਦ ਆਉਂਦਾ
ਹੋਰ ਇਹ ਜਿਹੇ ਜਿਹੇ ਸੂਟ ਪਾਇਆ ਉਹ ਜਿਹੇ ਪਸੰਦ ਹੈ।
ਆਹ ਦੇਖ ਲੈ ਆ ਵੀ ਲੈ ਕੇ ਚੱਲ।
ਇੱਕੋ ਕਲਰ ਪਸੰਦ ਹੈ ਮੰਮਾ ਨੂੰ। ਉਹ ਜਿਹੇ ਸੂਟ ਪਾਈ ਬੈਠੇ। ਰਵੀ ਦਾ ਮੂੰਹ ਦੇਖੇ। ਦੁਬਾਰਾ ਤੋਂ ਬੋਲਿਆ ਮੰਮਾ।
ਉਹ ਲੈਣਾ ਫਿਰ ਆਪਣੀ ਦੁਬਾਰਾ ਨਹੀਂ
ਹਾਂ ਉਹ ਇੱਕ ਲੈ ਦਿੰਦੇ ਜਿਹੜੇ ਕਰ ਲਿਆ ਜੇ ਹੈਗਾ ਪਤਲੀਆਂ ਜਿਹੀਆਂ ਰਜ਼ਾਈਆਂ
ਲੈ ਕੇ ਨੀ ਦਿੰਦੇ ਤੂੰ ਦੱਸ। ਆਹ ਕਰ ਲੈ ਆਹ ਕਰ ਲੈ ਇਹਨਾਂ ਦਾ ਵੀ ਨੀ ਪਤਾ ਲੱਗਦਾ ਰੰਗਾਂ ਜਿਹੀਆਂ ਦਾ
ਹਾਂ ਆਹ
ਆ ਆ
ਮੈਲਾਂ ਜਿਹੀਆਂ ਦਾ।
ਵੀ ਰੰਗ ਰਵੀ ਨੇ ਕਦੇ ਵੀ ਨਹੀਂ ਪਾਇਆ ਰੰਗ।
ਹੂੰ ਹੂੰ।
ਆਹ ਰੰਗ।
ਇਹ ਜਿਹੇ ਰੰਗ ਨਹੀਂ ਤਾਂ ਇਹਨੇ ਲਾਈਟਾਂ ਲਵਾਈਆਂ।
ਰਵੀ ਇੱਕ ਅੱਧੀ
ਚਿੱਟਾ ਹੀ ਲੈ ਜਾਂਗੀ ਸਾਰਾ ਕੁਛ।
ਲੱਖ ਲੱਖ ਦੀ shopping ਕਰਨੀ ਹੈ
ਹੂੰ ਨਾ ਮੈਨੂੰ ਉਹਦੀ ਗੁਲਾਬੀ ਤੇ ਚਿੱਟੀ ਸੋਹਣੀ ਲੱਗੀ ਗੂੜੀ ਗੂੜੀ ਜਿਹੀ।
ਇਹਦੀ?
ਹਾਂ।
ਕਿਹੜੀ?
ਘਰੇ ਆ ਜਿਹੜੀ। ਹੁਣ ਕੁਛ ਲਾਏਂਗਾ ਕਿ ਨਹੀਂ? ਕਿੱਥੇ ਲਾਏਂਗਾ ਰੇਹੜੀ?
ਹਾਏ। ਮਿੰਟਾਂ 'ਚ ਹੀ ਆ ਗਏ ਤੁਸੀਂ ਬਾਹਰ। ਮੈਂ ਤਾਂ ਹਜੇ ਲੈ ਗਈ ਦਸਾਂ ਦਾ ਇੱਕ।
ਕਿੰਨਾ ਦਿੱਤਾ ਇੱਕ? ਹੈਂ?
ਹੂੰ।
ਇੱਥੇ ਖਾ ਲਈ ਖੜ ਕੇ?
ਖਾ ਲਓ। ਉਤਲਾ ਉਤਲਾ ਚੱਕ ਲਓ ਮਿੱਠਾ ਹੈ ਪਰ।
ਆ ਸੌਸ ਕਾਹਤੋਂ ਪਾ ਕੇ ਲਈ
ਕੱਲਾ ਖਾਣਾ? ਆਹ ਹੱਥ ਤੇ ਲੱਗ ਗਈ ਸੌਸ। ਕੱਲਾ ਖਾਣਾ? ਕੱਲਾ ਲਿਆ ਦੇਣਾ। ਜੇ ਮਿੱਠਾ ਸਵਾਦ ਨਹੀਂ ਲੱਗਦਾ ਖਾਲੀ ਲਿਆ ਦੇਣਾ। ਖਾਲੀ ਲਿਆ ਦਾਂ?
ਉਹਨਾਂ ਨੂੰ ਦਿੰਦੇ ਆ ਫਿਰ ਆਹ ਨਾ।
ਮੈਂ ਖਾ- ਕਿੱਧਰ ਪਿੱਛੇ ਰੁੜੀ ਜਾਂਦੇ ਹੋ, ਅੱਗੇ ਅੱਗੇ ਚੱਲੋ।
ਉਹਨਾਂ ਪਾਪੜ ਦੇ
ਪਾਪੜ ਪਾਲੀ ਜਾਂਦੇ ਆ।
ਉਹ ਲਾਲ ਜਿਹੀ ਸੌਸ ਅੱਜ ਬੜੀ ਸਵਾਦ ਲੱਗੀ ਮੈਂ ਤੂੰ ਜ਼ਿਆਦਾ ਪਵਾ ਕੇ ਲਿਆ। ਆਹ ਉੜਦਾ
ਹੁਣ ਇੱਕ ਥਾਂ ਤੇ ਬੱਸ ਹੋ ਗਈ ਉਦੋਂ ਮੁੜ ਕੇ ਕੁਛ ਮਿਲ ਹੀ ਨਹੀਂ ਜਾਂਦਾ। ਫੁੱਲ ਫਲ ਤਾਂ ਘੈਂਟ ਹੈ ਪਰਲੇ ਪਾਸੇ ਫੁੱਲ ਦੇਖੋ।
ਪੈਸੇ ਨਹੀਂ ਘੈਂਟ ਜਿਹੜੇ ਲਾਉਂਦੇ।
ਪੂਰੇ ਲਾਉਂਦੇ ਆ।
ਪਾਪੜ ਵਾਲਾ ਪਤਾ ਨੀ ਕਿੱਧਰ ਗਿਆ।
ਪਾਪੜ। ਉਹ ਮਾੜਾ ਜਿਹਾ ਦੂਰ ਤੁਰ ਕੇ ਸਾਹ ਫੁੱਲ ਜਾਂਦਾ ਹਨਾ।
ਹੂੰ।
ਆਪ ਕਿੱਦਾਂ ਘੁੰਮ ਕੇ ਆਏ।
ਹਾਂ।
ਐਡਾ ਘੁੰਮ ਲਿਆ ਤੁਸੀਂ ਐਡਾ।
ਅੱਛਾ। ਉਹ ਮੈਂ ਤਾਂ ਕਾਰ ਤੇ ਚੜ੍ਹਨ ਲਈ ਤਿਆਰ ਹੋ ਗਈ।
ਆਈ ਲਵ ਭੁੱਚੋ। ਫਿਰ ਤੁਰ ਪਏ। ਚਲੋ ਕੋਈ ਨਹੀਂ ਆਪਾਂ ਤਾਂ ਤੁਰਨਾ ਹੀ ਹੈ। ਜਿਹੜਾ ਲਾਈਚੀ ਕਲਰ ਵਾਲਾ ਬੈਗ ਸੀ ਉਹ ਦੁਬਾਰਾ ਤੋਂ ਲੈਣਾ ਹੈ ਕਿਉਂਕਿ ਉਹ ਪਸੰਦ ਆ ਗਿਆ। ਫਿਰ ਕਾਰ ਆਹੀ ਬੈਗ ਲੈ ਲਿਆ। ਦੋ ਫੜਾਓ।
ਸਹੀ ਗੱਲ ਆ, ਆਪਣੇ ਵਰਗੇ ਤਾਂ ਖੁੱਲੇ ਪਾਣੀ ਪਕਾਉਣ ਤੇ ਉੱਠ
ਆਪਾਂ ਨੂੰ ਤਾਂ ਪਾਣੀ ਪਸੰਦ ਆ ਬਸ।
ਡਿਜ਼ਾਈਨ ਸਾਰੇ ਲੱਗੇ ਹੋਏ ਜੀ। ਹਾਂ ਸਹੀ ਹੈ। ਆਈ ਠੀਕ ਹੈ। ਕਿੰਨੇ ਦੇ?
ਕਹਿੰਦਾ ਹੈ।
ਨਾਈਸ ਹਾਂ।
ਰੰਗ ਸੋਹਣਾ ਹੈ ਰਵੀ।
ਉਹ ਬਸ ਕੀ ਚਾਹੀਦੀ ਸੀ ਗੱਲਾਂ ਚ ਨਹੀਂ।
ਰੰਗ ਦਿਖਾਈ ਰਵੀ। ਰਵੀ ਰੰਗ ਦਿਖਾ।
ਬਾਕੀ ਦੂਸਰਾ ਇਹਦੇ ਉੱਪਰ ਕੱਪੜਾ ਗਿੱਲਾ ਕਰਕੇ ਮਾਰਿਆ ਸਾਫ਼ ਹੋ ਜਾਣਾ ਬਾਕੀ ਤੂੰ ਦੇਖ ਲੈ ਫਿਰ।
ਇੱਥੇ ਲੈਣ ਲਾ ਲਓ ਨਾ ਜੀ, ਤੁਹਾਨੂੰ ਕਲਰ ਚੋਇਸ ਪਤਾ ਮੈਂ ਕਰਕੇ ਦਿੰਦਾ।
ਆ ਵੇ
ਤੁਸੀਂ ਉਧਰ ਕੱਢ ਲਓ
ਆ ਦੇਖ ਬੇਟੇ।
ਹੋਰ ਸ਼ਰਟਾਂ ਸ਼ੂਟਾਂ।
ਲਓ ਹੋਰ ਨਹੀਂ ਲੈਣਗਾ।
ਚੱਕ ਦੇ ਫੱਟੇ।
ਬਸ ਸ਼ਰਟ ਰਹਿ ਗਈ ਹਾਂ।
ਰਵੀ ਦਾ ਦਾਜ। ਦੇਖ ਲਓ ਬਈ ਦਾਜ ਦੇਖ ਲਓ ਰਵੀ ਦਾ।
ਮੈਨੂੰ ਬਾਬਾ ਨੂੰ ਪਸੰਦ ਆਇਆ ਇਹ।
ਦੋ ਸ਼ਰਟਾਂ ਕਰਾ ਇੱਧਰ ਰਵੀ ਦਾ ਦਾਜ ਦੋ ਸ਼ਰਟਾਂ ਕਰਾ ਕੇ ਦਿੱਤੀਆਂ।
ਸੱਤ ਸ਼ਰਟਾਂ ਕਰਤੀਆਂ ਸੱਤ ਲੋਰ
ਹੋ ਗਈ ਵੀਰੇ
ਹਾਂਜੀ ਹਾਂਜੀ ਵੀਰੇ। ਇੰਨਾ ਸਮਾਨ ਲੈ ਲਿਆ ਹੁਣ ਇੱਧਰ ਇਹਨਾਂ ਦੇ ਨਹੀਂ ਆਉਣਾ ਇਹਨਾਂ ਨੇ ਲੈਸ ਨਹੀਂ ਕੀਤਾ।
ਨਹੀਂ ਵਧੀਆ ਮਿਲ ਗਿਆ ਬਈ।
ਨਹੀਂ ਇੱਥੋਂ ਤਾਂ ਵਧੀਆ ਮੈਂ ਉਧਰ ਪਕਾਈ
ਹਾਂ ਹਾਂ
ਸਸਤਾ ਹੀ ਮਿਲਿਆ ਬਹੁਤ ਸਸਤਾ ਮਿਲਿਆ।
ਕਰਦੇ ਫਿਰ ਉਧਰ ਪਕਾਈ ਕਰਦੇ ਫਿਰ ਹਨਾ। ਪਰ ਉਹ ਸੌਕਸ ਦਾ ਫ਼ਰਕ ਲੱਗਦਾ
ਹੂੰ ਸਾਰਾ ਕੁਝ ਇਕੱਠਾ ਮਿਲ ਗਿਆ। ਕੀ ਬੈਗ ਨਾਲ ਦੀ ਲੋੜ ਹੈ?
ਹੂੰ ਆ ਟੀ ਆ ਸ਼ਰਟ ਹੈ।
ਹੂੰ।
ਜਿਵੇਂ ਆ ਬੈਗ ਮਾਣੀ ਜੇ ਲਾ ਕੇ ਲਾ ਕੇ ਹੂੰ
ਸਮਾਨ ਸਸਤਾ ਮਿਲਿਆ ਬਹੁਤ ਸਸਤਾ ਮਿਲਿਆ। ਲੈਸ ਕਰਾਉਣ ਦੀ ਲੋੜ ਹੀ ਨਹੀਂ ਸੀ। ਪਰ ਲੈਸ ਜ਼ਰੂਰੀ ਹੁੰਦਾ ਹੈ ਕਰਾਉਣਾ।
ਮੈਂ ਤਾਂ ਨਹੀਂ ਪੀਂਦਾ
ਆ ਫਿਰ ਆਪ ਇੱਕ ਕੱਪ ਜਿਹਾ ਪੀ ਲਾਂਗੇ ਤੇਰਾ ਹਨਾ?
ਆਹੋ।
ਨਾ ਹੁਣ ਤੇ ਨੂੰ ਤਾਂ ਤਾਂ ਹੀ ਭਰਾਉਂਗਾ
ਤੜਕੇ ਨੂੰ ਮੈਂ ਤੇਰਾ ਮਨ ਸੰਦੂਕ ਕੱਢ ਕੇ ਬਾਹਰ ਸਿੱਟੀ ਜਾਂਦੀ।
ਦੀਦੀ ਇਹ ਤਾਂ ਨਿੱਕਾ ਜਿਹਾ ਟੇਚੀ ਹੈ ਤਾਂ ਮਿੰਟ 'ਚ ਹੀ ਚੱਕ ਲਾਂਗੇ।
ਆ ਕੀ ਜਾਂਦਾ
ਕੀ ਪੀਣਾ? ਸਿਲੰਡਰ?
ਉਹ ਤਾਂ
ਉੱਤੋਂ ਡਿੱਗਿਆ ਰਵੀ।
ਕੀ ਡਿੱਗਿਆ ਤੂੰ
ਕੋਈ ਮੰਗੋਲੀ ਮੰਗੋਲੀ
ਉੱਤੋਂ ਨਮੋਲੀਆਂ ਜਿਹੀਆਂ ਡਿੱਗਦੀਆਂ ਸੀਗੀਆਂ।
ਕੀ ਸ਼ਰਦਾਈ ਪੀਣੀ ਹੈ?
ਰੁੜ ਕੇ ਫਿਰ ਪਿੱਛੇ ਗਈ।
ਹਾਂ ਸ਼ਰਦਾਈ ਪੀਣੀ ਹੈ।
ਸ਼ਰਦਾਈ ਪੀਣੀ ਹੈ?
ਹਾਂ ਗੁਰਵਿੰਦਰ ਨੇ ਲੂ- ਲੂਤੀ ਲਾਈ ਆਖਾਂਗੇ।
ਤੜਕੇ ਨੂੰ ਅਸੀਂ ਉਹਦੇ ਪਤਾ ਲੱਗੂ ਇਹਦੇ ਪੇਟੀ ਅਲਮਾਰੀਆਂ ਸਾਰੀਆਂ ਵਿਹੜੇ 'ਚ। ਦੀਦੀ ਇੱਥੇ ਨਿੱਕੇ ਨਿੱਕੇ ਸੰਦੂਕ ਹੈ।
ਹਾਂ ਨਹੀਂ ਨਿੱਕੀ ਨਿੱਕੀ ਟੈਚੀ ਹੈ। ਇਹ ਵੀ ਲੈ ਕੇ ਜਾਊਗਾ ਇਹ 'ਚ ਕੱਪੜੇ
ਜਿਹੜਾ ਟਰੈਕਟਰ ਤੇਰੇ ਮਾਮੇ ਦਾ ਟੁੱਟੇ ਟਾਇਰ ਵਾਲਾ ਇਹ ਕਿਉਂ ਰੱਖਿਆ ਇੱਥੇ? ਇਹਨੂੰ ਬਾਹਰ ਕੱਢੋ।
ਕੀ?
ਪਤਾ ਨਹੀਂ ਕਿਹੋ ਜਿਹਾ ਕੁਛ ਹੁੰਦਾ ਹੈ।
ਦੋ ਗਲਾਸ ਹੀ?
ਕਿਤੇ ਰਵੀ ਦੇ ਲਫਾਫੇ ਨਾਲ ਸੜਕ ਤੇ ਜਾਣਾ ਰਵੀ ਅੱਗੇ
ਹਾਂ
ਕੀ ਦੰਦੀ ਵੱਡੀ ਸੀ?
ਹਾਂ।
ਕਿੱਥੇ ਵੱਡੀ ਸੀ?
ਬਾਂਹ ਦੇ ਐ ਐ ਨਿਸ਼ਾਨ ਪਾਪੀ
ਦਿਖਾਈ?
ਮੇਰੇ ਤਾਂ ਯਾਦ ਨਹੀਂ ਹੈ ਦੁਬਾਰੇ ਵੱਟੂ
ਸੀ।
ਹਾਂ ਯਾਦ ਨਹੀਂ ਜਾਣ ਘੜੀ ਤਾਂ ਬਣਾਉਂਗੀ ਘੜੀ ਛਾਪ ਕੇ ਜਾਊਂਗੀ।
ਘੜੀ ਛਾਪੀ ਸੀ ਉਦੋਂ ਮੇਰੇ ਖਿਆਲ ਤੁਸੀਂ ਤਿੰਨੇ ਸੀਗੀਆਂ।
ਘੜੀ ਲੈ ਕੇ ਆਣੀ ਨਾ ਵੀ?
ਹੂੰ ਐ ਇਹ ਜੁਟਰਮ ਫੁਟਰਮ ਤਾਂ ਪਿਆ ਪਾਵਰ ਪੂਰ ਬੈਂਕ ਪਏ ਹੈ ਤੇ ਰਸੋਈ ਵਾਲਾ ਸਮਾਨ ਪਿਆ ਬੈੱਡਰੂਮ ਵਾਲਾ ਸਮਾਨ ਪਿਆ ਹੈ।
ਉਹ ਚੱਲ ਕੱਲ ਨੂੰ ਡੱਬਲ ਨੂੰ ਲੈ ਲਾਂਗੇ।
ਸ਼ਰਦਾਈ। ਆ ਸਵਾਦ ਆ? ਸ਼ਰਦਾਈ ਸ਼ਰਦਾਈ ਕੀ ਹੁੰਦਾ?
ਸ਼ਰਦਾਈ
ਸਵਾ- ਮਾਤਾ?
ਠੰਡੀ ਮੱਠੀ ਸ਼ਰਦਾਈ ਤੇਰੀ ਮਾਤਾ ਵੀ ਪੀ ਗਈ।
ਅੱਜ ਇੱਥੇ ਆ ਗਏ ਆਪਾਂ।
ਜਦੋਂ ਗੱਲ ਐਤਵਾਰ ਦੀ ਐਤਵਾਰ ਨੂੰ ਜਾਣਾ ਪਊਗਾ।
ਕੱਲ ਨੂੰ ਹੁਣ ਆਪਾਂ ਡੱਬ ਵਾਲੀ ਜਾਣਾ ਠੀਕ ਹੈ
ਐਤਵਾਰ ਨੂੰ ਜਾ ਵੜਿਓ ਤੇ ਐਤਵਾਰ ਨੂੰ ਤਰੀਕ ਕਿੰਨੀ ਹੋਊਗੀ? ਅੱਜ ਕਿੰਨੀ ਹੈ 4
ਤਰੀਕ ਪਤਾ ਅੱਜ ਚਾਰ ਹਾਂ
ਹੂੰ
ਕੱਲ ਨੂੰ ਫਰਾਈਡੇ ਹੈ ਬਸ ਸੈਟਰਡੇ 5 6 7 ਤਰੀਕ ਨੂੰ ਜਾਉਂਗੇ
ਹੂੰ
ਹੂੰ
ਹੂੰ ਹੂੰ
ਤੇ ਮੈਂ 10 ਨੂੰ ਆ ਜਾਊਂਗਾ।
ਹਾਂ ਠੀਕ।
ਠੀਕ ਹੈ।
10 ਨੂੰ ਉੱਥੇ ਆ ਜਾਊਂਗਾ ਮੈਂ ਤੇ 15 ਨੂੰ ਮੈਂ ਬਸ ਦਿਨ ਦੋ ਚਾਰ ਜਿਹੜੇ ਵੀ ਦਿਨ ਲਾਉਣੇ ਆ ਮੈਂ ਤੈਨੂੰ ਵਾਪਸ ਲਿਆਉਂਗਾ।
ਹੂੰ
ਤੇ ਦੋ ਦਿਨ ਦਿੱਤੇ ਤੈਨੂੰ ਐਡਮਿਸ਼ਨ ਕਰਾ ਲਾ ਆਪਦੀ ਹੋ ਗਈ ਤਾਂ ਠੀਕ ਹੈ ਨਹੀਂ ਹੋਈ ਤਾਂ ਤੇਰੀ ਸਰਦਰਦੀ ਮੈਂ ਨਾਲ ਲੈ ਆਉਣਾ।
ਹੂੰ ਠੀਕ ਹੈ।
ਨਾਲੇ ਆਇਆ ਨਾ ਕਰਮਨ ਹੁਣ ਕੱਲ ਤੁਸੀਂ ਸ਼ਾਮ ਨੂੰ ਆਏ ਹੋ ਅੱਜ ਆਪਣਾ ਇੱਧਰ ਨਿਕਲ ਗਿਆ ਕੱਲ ਆਪਣਾ ਡੱਬ ਵਾਲੀ ਨਿਕਲ ਜੂਗਾ
ਨਹੀਂ ਫਿਰ ਤੁਸੀਂ ਵੇਖ ਲਓ ਇੱਕ ਨੂੰ ਤਾਂ ਮੈਂ ਲੈ ਕੇ ਜਾਊਂਗਾ ਜਾਂ ਨਮਨ ਨੂੰ ਲੈ ਕੇ ਆਊਂਗਾ ਉਹ ਹੁਣ ਤੁਸੀਂ ਵੇਖਿਓ।
ਹੂੰ
ਵੀ ਵੀ ਉਹਨੇ ਫੇਲ ਹੋਣਾ ਹੈ ਕਿ ਤੂੰ ਗਿਆ ਕੁਛ ਕਰਾਉਣਾ ਹੈ
ਨਮਨ ਤਾਂ ਵਿਚਾਰੀ ਕਹਿੰਦੀ ਮੰਮਾ ਸੁੱਖ ਸੁੱਖ ਲੋ ਮੇਰੇ ਪੰਦ ਇਹਦਾ ਹੀ ਠੀਕ ਹੈ।
ਹਾਂ ਮੇਰਾ ਹੀ ਠੀਕ ਹੈ।
ਨਹੀਂ ਕੀ ਕਹਿੰਦੀ ਸੀ ਸੁੱਖ ਸੁੱਖ ਲੱਗੀ ਹੋ
ਵੀ 15 ਤੋਂ 22 ਦੇ ਵਿਚਾਲੇ ਉਹਦਾ ਪੇਪਰ ਹੈ ਪ੍ਰੈਕਟੀਕਲ।
ਅੱਛਾ
ਐ ਨਹੀਂ ਪਤਾ ਹੁਣ ਤਰੀਕ ਕਿਹੜੀ ਹੈ ਦੋ ਪੇਪਰ ਹੈ।
ਹੂੰ
ਦੋ ਹੀ ਬਸ ਸਿਰਫ। ਵੀ ਹੋ ਸਕਦਾ 16 ਹਾਂ ਮੋਮ ਜੀ ਪੁੱਤ ਤੂੰ ਆਪਦੇ ਵਾਸਤੇ ਲੈ ਲੈ ਫਿਰ।
ਨਹੀਂ ਐਡਾ ਢਿੱਡ ਹੈ ਨਹੀਂ।
ਆ ਬਰਗਰ।
ਮੇਰੀ ਗੱਲ ਸੁਣ ਤੇ ਪਾਪਾ ਵਾਸਤੇ ਤੁਸੀਂ ਤਿੰਨੇ ਲੈ ਲਓ ਸਾਨੂੰ ਰਾਹ 'ਚ ਕੁਛ ਹੋਰ ਦਵਾ ਦਿਓ।
ਤੂੰ ਵੀ ਨਹੀਂ ਖਾਣਾ? ਕਾਹਤੋਂ
ਮੈਂ ਇਹਨੂੰ ਤਾਂ ਐਂ ਡਰ ਲੱਗਦਾ ਦੰਦੀ ਵੱਢਣ ਦੇ ਦੰਦ ਦੇ ਬਾਹਰ ਆਈ
ਨਹੀਂ ਨਹੀਂ ਇਹ ਚ ਨਹੀਂ ਕੁਝ ਨਹੀਂ ਪੰਜ 버ਗਰ ਲੈਣੇ ਨੇ ਭਾਈ ਖਾਣਾ ਬਹੁਤ ਸੌਖਾ ਹੈ ਬਹੁਤ ਸੌਖਾ ਖਾਣਾ।
ਲੈ ਤੂੰ ਮੈਨੂੰ ਮੋਮ ਜੀ ਬਾਰੇ ਪਸੰਦ ਹੈ
ਮੋਮੋਸ ਵੀ ਖਵਾ ਦੂੰਗਾ।
ਸਤਿ ਸ਼੍ਰੀ ਅਕਾਲ ਜੀ।
ਇੰਨਾ ਨਹੀਂ ਖਾਂਦੀ
ਵੀਰੇ ਪੰਜ ਆਲੂ ਟਿੱਕੀ 버ਗਰ ਬਸ
ਹੋਰ ਕੁਛ ਜੀ? ਪੇਮੈਂਟ ਨੈਕਸਟ ਵਿੰਡੋ ਕਰ ਦਿਓ ਜੀ।
ਅੱਛਾ ਆ
ਠੀਕ ਹੈ
ਆਰਡਰ ਲੈਂਦੇ ਆ ਇੱਥੇ ਨਾਲ ਬਾਹਰ ਮੈਂ ਕੈਫੇ ਵਾਂਗੂ ਬਣਾਇਆ ਵਾ ਯੈਸ
ਤੇ ਹੋਰ ਬਾਹਰ ਆ ਗਏ ਮਾ ਆਪਾਂ।
ਵਾਹ ਅੱਛਾ ਐਂ ਵੀ ਤਾਂ ਧੋਣੀ ਪੈਂਦੀ ਆ ਉੱਥੇ ਭਰਜਾਈ ਦੀ ਨਾ ਕਰਵਾ ਚਿਰ ਦਈ ਪੀਤੀ।
ਕੈਨੇਡਾ ਲੈ ਆਇਆ ਕਰ ਰਵੀ। ਹਾਂ
ਹੁਣ ਕਰਨੀਆਂ ਹੁਣ ਕਰਨੀਆਂ ਹੁਣ ਕਰ
ਥੈਂਕ ਯੂ
ਨਸ਼ਾ ਤਾਂ ਹੀ ਨਹੀਂ ਸੀ ਉਹ 'ਚ।
ਹੈਂ? ਨਾ ਕਰਨੀਆਂ ਵਰਗਰ ਨਹੀਂ ਕਰਦੇ ਸਾਡੇ ਤਾਂ ਚਿਰ ਦਈ ਪੀਤੀ। ਅਸੀਂ ਤਾਂ ਕੁਝ ਹੋਰ ਹੀ ਕੰਮ
ਤੇ ਖੁਸ਼ੀ ਕਹਿੰਦਾ ਸੀ ਮੇਰੇ ਨਾਲ ਖੁਸ਼ੀ ਤਾਂ ਨਹੀਂ ਮੈਂ ਤਾਂ ਕੁਛ ਹੋਰ ਹੀ ਹਾਂ।
ਕਹਿੰਦਾ ਰੋਜ਼ ਲੈਂਦਾ ਹਾਏ ਆ ਤਾਂ ਜਮੀ ਨਹੀਂ
ਭਰ ਗਿਆ ਭਰ ਗਿਆ ਤੇਰੇ ਬੈਗ ਤੇ ਭਰ ਜੂਗਾ। ਨਹੀਂ ਖਾਲੀ ਰਹਿੰਦਾ ਤੇਰਾ ਬੈਗ।
ਅੱਜ ਆਪਣਾ ਪਿਸਟੂ ਬਾਹਰ ਚ ਨਹੀਂ ਆਇਆ ਨਹੀਂ ਫਿਰ ਬਾਹਰ ਚ ਖੜਾ ਹੁੰਦਾ ਇਹਦੀ ਗੂੰਜ ਸੁਣ ਕੇ ਆ ਜਾਂਦਾ ਨਹੀਂ ਨਾ ਤਾਂ ਕਾਰ ਦੀ ਗੂੰਜ ਸੁਣ ਕੇ ਆ ਜਾਂਦਾ ਪੁੱਤ।
ਹਾਰ ਨਹੀਂ ਮਾਰੇ। ਮਾਰੇ ਹਾਰਨ ਹਾਰਨ ਮਾਰੀ।
ਲੈ ਲੈ ਉਧਰ ਮਾਮਾ ਦੇਖ
ਦੇਖ
ਉਹੀ ਆਪਣੇ ਵਾਲੀਆਂ ਚੀਜ਼ਾਂ ਹਨਾ?
ਹਾਂ।
ਮਾਮੇ ਕੋਲ ਪਹਿਲਾਂ ਹੀ ਲਿਆ ਰੱਖਾਂਗੇ ਮਾਮੇ ਨੇ ਕਿ?
ਪਹਿਲਾਂ ਹੀ ਹੈ ਮਾਮਾ ਜੀ ਕੋਲ।
ਆ ਦੇ ਮੁੜ ਕੇ ਖੁਦਿਆ ਮੁੜ ਕੇ ਖੁਸ਼ੀ
ਇਨ ਇਨ ਥਾਂ ਤੇ ਹੀ ਆਏ ਵਿੱਚ ਚੱਲੀ ਹੁਣ
ਪਿਸਟੋ ਆ ਲੈ ਆ ਤਨੀ ਤਨੀ ਆ ਆ ਆ ਤਨੀ ਆ ਇਧਰ ਇਧਰ ਆਤੀ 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 ਇੱਧਰ ਆ ਆ ਆ ਚੱਲ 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 ਤਨੀ।
ਇੱਕ ਲੱਤ ਬਾਹਰ ਕੱਢ ਫੇਰ ਬੈਠੂਗਾ। ਚੱਲ ਚਲੀਏ
ਬੜੇ ਆਦਮੀ ਉਤਰੇ ਨਹੀਂ ਹਜੇ।
ना बड़े आदमी कहाँ उतरेंगे।
ਕਰਮਨ ਬਰਗਰ ਨੂੰ ਨਾ ਮੂੰਹ ਲਾਵੇ ਕੁੱਤਾ ਹਾਂ ਖਾਣਾ ਨਹੀਂ ਚੀਜ਼ ਉਰੇ ਲਿਆ ਕਰਮਨ।
ਕਿਉਂ ਇਹ ਵਿੱਚ ਵੜੀ ਬੈਠੇ ਆ?
ਉਤਰਿਆ ਉਹ
ਹੂੰ ਮੇਰੇ ਵਾਸਤੇ ਮੰਮਾ ਨਹੀਂ ਖਾਂਦਾ।
ਅੱਛਾ ਮਾਮਾ ਹੀ ਨਹੀਂ ਖਾਂਦੇ।
ਇਹ ਲਿਸਟ ਲੱਗਿਆ ਸੀਗਾ?
ਹੂੰ
ਲਿਸਟ।
8 ਮਹੀਨੇ ਹੋ ਗਏ?
ਮੈਨੂੰ ਆਹ ਕੁਰਕੁਰੇ ਜਿਹੇ ਤਾਂ ਐਮਪੀ ਖਾ ਗਿਆ ਹਨਾ।
ਹੂੰ ਇਹ 'ਚ ਜਿਹੜਾ ਖਾਣਾ ਪਾ ਲਓ
ਕਿਉਂ ਲਲਚਾਈ ਇਹਨੇ ਪਾਪ ਲੱਗੂਗਾ।
ਰਵੀ ਮਿਰਚਾਂ ਵਾਲਾ ਕਿਹੜਾ?
ਸਾਰੇ ਮਿਰਚਾਂ ਵਾਲੀ ਹੈ। ਹੁਣ ਤੈਨੂੰ ਗਲਾਸ ਲੈ ਕੇ ਦੇਵਾਂ ਇਹ ਮੈਂ ਤਾਂ ਫਿਰ ਚਾਹ ਪੀ ਆਉਣਾ
ਨਾਨਕਿਆਂ ਦਾ ਨਜ਼ਾਰਾ ਆਏ ਹਾਏ ਹਾਏ। ਚੁਣੀ ਸੂਤ ਕਰਕੇ ਬੋਲੋ। ਕੀ ਕਰਦਾ ਹੁੰਦਾ ਸੀ? ਇਹ ਡਰਦਾ ਸੀ ਮੇਰੇ ਤੋਂ?
ਹਾਂ ਇਹ ਅੱਜ ਮੰਮਾ ਨੂੰ ਕਹਿੰਦਾ ਮੰਮਾ ਮੇਰੀਆਂ ਸਾਰੀਆਂ ਕਾਰਾਂ ਲੁਕੋ ਦੇ ਦਵਾ ਦਵ ਤੇ ਹੁਣ ਕਹਿੰਦਾ ਤੂੰ ਆ ਨਹੀਂ ਤੈਨੂੰ ਬਲੌਕ ਲਿਸਟ 'ਚ ਪਾਉਂਗੀ। ਹੂੰ
ਕੀ ਕਹਿੰਦੇ ਹੁੰਦੇ ਸੀ ਇਹਨੂੰ?
ਸਮਾ ਢੋਲੂ।
ਢੋਲੂ ਇਹ ਢੋਲੂ ਤੋਂ ਬੜਾ ਡਰਦਾ ਹੁੰਦਾ ਸੀ।
ਉਹ ਆਉਂਦਾ ਦੀਆਂ ਮੰਮਾ ਸਾਰਾ ਸਮਾਨ ਬੈੱਡ 'ਚ ਬੈੱਡ ਵੇਲਾ ਕਰਾ ਕੇ ਨਾ ਸਾਰੀਆਂ ਖੇਡਾਂ ਵਿੱਚ ਉੱਥੇ
ਸਾਡੀ ਹੱਤੀ ਹੈ
ਸਾਰਾ ਬੈੱਡ ਭਰਿਆ ਹੋਇਆ ਸਾਰਾ ਬਾਕਸ ਭਰਿਆ ਹੋਇਆ ਜੀ ਖੇਡਾਂ
ਇਸੇ ਬੈੱਡ ਥੱਲੇ ਹੈ।
ਹੂੰ
ਨਾਲ।
ਤੇ ਫਿਰ ਤੂੰ ਆਪ ਹੀ ਕਰੇ ਕੀ
ਹਾਂਜੀ ਜਨਾਬ ਸਤਿ ਸ੍ਰੀ ਅਕਾਲ।
ਆ ਇਹ ਸਭ
ਨਾ ਗਿਆ ਬੱਲੇ। ਮੇਰੀ ਬਾਂਹ ਲਾ ਦੇਣੀ ਸੀ।
ਨਾ ਕੇ ਤੂੰ ਆਇਆ ਨਾ
ਨਾ ਕੇ
ਹਾਂ।
ਹੈ ਇਹ ਵਿਗਾੜ ਹੈ ਇਹ ਪੈਪ ਪਾਸ ਦੀ ਹੈ ਵਿਗਾੜ ਤਾਂ ਨਹੀਂ ਹੁੰਦਾ ਤਾਂ ਰੀਜਨਲ ਕੰਮ।
ਇਹ ਤਾਂ ਫੁੱਲ ਹੀ ਹੋਰ ਬੀਜੀ ਬੈਠੇ ਆ। ਇਹ ਤਾਂ ਫੁੱਲ ਹੀ ਹੋਰ ਬੀਜੀ।
ਕੰਪਨੀ ਲੱਗ
ਡੋਡੇ?
ਆਪਣੀ ਵਿਗਾੜ ਉਹ ਹੁੰਦਾ ਜਿਹੜਾ ਜਿਹੜਾ ਅਕਸਰ ਖਰਾਬ ਰਹਿੰਦਾ
ਚੱਲ ਜਾਂਦਾ
ਇਹ ਤਾਂ ਮਾ- ਚਾਚੇ ਨੇ ਦੱਸਿਆ
ਹੋਵੇ ਇਹਦੀ ਲਾਈਫ ਹੀ ਬਹੁਤ ਐਸੀ ਨਾ ਉਹ ਹਟ ਜਾ ਥੱਲੇ ਆ ਜਾਏਗਾ।
ਇਹਦੇ ਤੇ ਕੁਛ ਲਾਓ ਤਾਂ ਸਰੀ ਸਪੋਰਟਸ ਪਾਰਟ ਤਾਂ ਲਾਓ ਸਿੱਧੇ ਵੜ ਕੇ ਬਹਿ ਜਾਂਦੇ ਥੱਲੇ।
ਹੋਰ ਕੀ ਹੈ ਉੱਤੇ ਬੈਠਣਾ ਨਹੀਂ ਚਾਹੀਦਾ ਇੱਧਰ ਆ ਜਾ।
ਸਹੀ ਗੱਲ ਆ।
ਰਵੀ ਰਾਜਾ
ਕਿਸਮਤ ਤਾਂ ਅਜ਼ਮਾ ਗਈ ਜੇ ਕਿਸਮਤ ਚੰਗੀ ਹੈ ਤਾਂ ਬਾਹਰ ਆ ਕੇ ਕੰਮ ਵੀ ਮਿਲ ਜੂਗਾ ਜੇ ਮਾੜੀ ਹੈ
ਕਰ ਦੇ
ਇੱਕੋ ਦਮ ਆ ਜਾਂਦੀ ਹੁੰਦੀ ਥੱਲੇ ਇੱਕੋ ਦਮ ਆ ਜਾਂਦੀ ਹੁੰਦੀ ਥੱਲੇ ਮਜ਼ਾਕ ਨਹੀਂ।
ਥੱਲੇ ਹੁਣੀ ਆ ਜੇ ਮਾੜੀ ਹੈ ਥੋੜੀ ਆ ਜੂਗਾ ਥੱਲੇ। ਇਹ ਸੱਚੀ ਹੈ ਨਹੀਂ
ਉਹੀ ਫਿਰ ਟਰੈਕਟਰ ਖੜਾ ਕਰਨਾ
ਕੁਹਾੜੀਆਂ ਨਾਲ ਵੱਢ ਕੇ ਬਹਿਣੇ ਫਿਰ ਤੈਨੂੰ। ਇੱਧਰ ਆ ਕੁਹਾੜੀ
ਚਮਚੇ ਜੇ ਢੋਲਕੀਆਂ ਆਈਆਂ ਤੇ
ਮੈਂ ਢੋਲਕੀ ਵੀ ਮਾਰੇ ਨੇ
ਅੱਛਾ
ਇਹ ਇਹ ਮੂਹਰੇ ਮੂਹਰੇ ਬੈਠਾ ਸੀ। ਇਹਨੂੰ ਨੀਂਦ ਆ ਗਈ। ਮੱਥਾ ਹੋ ਗਿਆ ਥੱਲੇ।
ਹੱਥਾਂ ਨਾਲ ਹੱਥਾਂ ਨਾਲ ਵਜਾਉਂਦੇ ਵਜਾਉਂਦੇ ਮੱਥੇ ਨਾਲ ਹੀ ਵੱਜ ਗਈ।
ਜਦੋਂ ਮੂਹਰੇ ਬੈਠਾ ਕੱਚਾ ਜਿਹਾ ਹੋ ਗਿਆ। ਤੇ ਸੰਗ ਦਾ ਵਾਲਾ ਹੁੰਦਾ ਸੀ ਜਦੋਂ
ਮੁੜ ਕੇ ਮੁੜ ਕੇ ਮੇਰਾ ਧਰਮ ਹੀ ਛੁੱਟ ਗਿਆ।
ਜਦੋਂ ਉਹ ਵੱਡੀ ਸਤਸੰਗ ਅਰੇ ਵੀ ਨੀਂਦ ਇਹਨੂੰ ਆਈ। ਸਿਰੇ ਦਾ ਵਿੱਚ ਸਾਡਾ ਤਾਂ ਕੋਈ ਕਸੂਰ ਨਹੀਂ ਸੀ।
ਹਾਂ
ਮੂਹਰੇ ਮੂਹਰੇ ਭੱਜਿਆ ਹੁਣ।
ਮੂਰੇ ਮੂਰੇ ਭੱਜਿਆ
ਮੇਰੀ ਬੇਇੱਜ਼ਤੀ ਹੋ ਜਾਂਦੀ ਤੂੰ ਹੱਸਦਾ ਮੇਰੀ ਬੇਇੱਜ਼ਤੀ ਨਹੀਂ ਹੱਸਦਾ ਹੱਸਦਾ ਹੱਸਦਾ
ਪਤਾ ਮੰਮਾ ਦੇ ਵਾਲ ਸੈੱਟ ਕਰਦੇ ਵੀਡੀਓ ਬਣਾਉਣੀ ਮੰਮਾ ਦੇ ਵਾਲ ਐ ਖੜੇ ਆ ਜੇ ਸੋਨੇ ਦੀ ਚੋਟੀਆਂ
ਉਹ ਤੋਂ ਬਾਅਦ ਇਹਨੇ ਤਾਂ ਨੂਰ ਵਾਲਾ ਲੈਣਾ ਸਾਰਾ
ਕਰਤਾ ਤਾਂ
ਤੇਰਾ
ਜਿਹੀ ਖੜੇ
ਸਾਰੀ ਬਣਾਈ।
ਧਰਮ ਹੀ ਛੁੱਟ ਗਿਆ ਹੈ ਧਰਮ ਹੀ ਛੁੱਟ ਗਿਆ ਮੇਰਾ
ਬਾਬਾ ਬਦਲਤਾ ਬਾਬਾ ਬਦਲ
ਬੜੇ ਚਾਅ ਨਾਲ ਜਾਂਦੇ ਸੀ 7-8 ਵਜੇ ਇੱਧਰ ਹੀ ਹੁੰਦੇ ਸੀ ਉਦੋਂ ਇਹ
ਹੂੰ ਰੋਜ਼ ਹੀ ਹੁੰਦੀ ਸੀ ਉਹ ਤਾਂ
ਸਤਸੰਗ
ਹਾਂ
ਹੈ
ਸਤਸੰਗ ਤੋਂ
ਹਾਂ ਮੋਦਨ ਕੇ ਇੱਧਰ ਰਹਿੰਦੇ ਹੁੰਦੇ ਸੀ ਉਦੋਂ।
ਔਰਲੇ ਘਰ ਆ ਮਗਰਲੇ ਘਰੇ ਹੁੰਦੇ ਸੀ। ਤੇ ਉਹ ਗਾਉਂਦਾ ਹੁੰਦਾ ਸੀ ਆਪਣਾ। ਸਾਰੇ ਗਾਉਂਦੇ ਹੁੰਦੇ ਸੀ ਬਾਰੇ ਨਾਲ।
ਹਮ, ਗਰਦਾ ਉਹ ਜਿੰਦਰ
ਹੂੰ
ਜਿੰਦਰ ਹਾਂ ਪੂਰੀਆਂ ਹੇਕਾਂ ਕੱਢਦਾ ਹੁੰਦਾ ਸੀ।
ਹਾਂ
ਅੱਛਾ।
ਚਾਚਾ ਕਰ ਚਾਚਾ ਕੱਚਾ ਜਿਹਾ ਗਿਆ
ਤੇਰੇ ਯਾਦ ਹੈ ਸੀਨ?
ਮੈਂ ਮੁੜ ਕੇ ਆਉਂਦੇ ਦਾ ਯਾਦ ਆ ਭੱਜਿਆ ਹੀ ਆ ਦਾਗ ਬਣਿਆ ਉਹਦੇ ਮੂੰਹ
ਮੈਂ ਤਾਂ ਗੱਲ ਭੁੱਲ ਗਿਆ ਸੀ ਤੇ ਤੂੰ ਯਾਦ ਕਰਾਈ ਇੱਕ ਦਿਨ।
ਹੋਰ ਤਾਂ ਅੱਖਾਂ ਚੋਂ ਪਾਣੀ ਆ ਗਿਆ।
ਤੇਰੇ ਅਸਤੀ ਕਈ ਕੁੱਤੇ ਖਾ ਜਾਂਦੇ ਆ।
ਯਾਦ ਕਰ
ਇਹ ਤਾਂ ਖੇਡਦਾ ਹੈ ਨਾ ਇਹਦੇ ਨਾਲ।
ਉਹ ਉਹ ਭੌਂਕਦਾ ਨਾਲੇ।
ਉਹ ਭੌਂਕਦਾ ਪਿੱਛੇ ਹਟ ਗਿਆ।
ਦਾਣਾ ਇਹ ਮੇਰੇ ਪੈਣਗੇ ਮੇਰੇ ਪੈਣਗੇ
ਇਹ ਆ
ਅੱਛਾ ਉਹ ਤਾਂ ਡਰ ਗਿਆ।
ਬੈਠਾ ਦੇਖੀ ਹੂੰ ਦੇਖੀ
ਮੈਂ ਵੇਖਿਆ ਉਹ ਬੰਦੇ ਸੰਗਦਾ ਪਤਾ ਨਹੀਂ ਕਿਉਂ ਉਹਨਾਂ ਤੋਂ ਜਦੋਂ ਆ ਜਾਂਦੇ ਨੇ ਤੇ
ਹੂੰ
ਬੈਠਾ ਦੇਖੀ
ਗਾਂਹ ਆ ਜਾਂਦਾ। ਆ ਇੱਥੇ ਖੜ ਗਏ।
ਉਹ ਪਿੱਛੇ ਪਿੱਛੇ
ਖਾਣਾ ਕੋਲ
ਨਹੀਂ ਖਾਣਾ
ਇਹ ਤਾਂ ਬਿੱਲੀ ਭਾਲਣ ਜਾਊ।
ਉਹਨੂੰ ਉਹ ਦੇਖੀ ਲੈ
ਇਹ ਇਹ ਇਹ
ਆਂਦੇ
ਉਹ ਚੇੜੂਗਾ ਉਹਨੂੰ ਦੇਖੀ
ਕਰਮਨ ਉਹਦੇ।
ਉਹ ਜਾਂਦਰੇ ਰਸੋਈ ਨਾ ਵੜ ਜੇ
ਜਾ ਉਹ ਭੱਜਿਆ ਤੇ ਜਾਂਦਾ।
ਹੂੰ
ਉਹ ਤੋਂ ਡਰ ਗਿਆ ਹੁਣ ਥੱਲੇ ਨਾ ਜੇ ਜੀ ਗਈ ਉਹ ਇਹਨੂੰ ਅਸੀਂ ਲੱਗੀ ਹੈ ਆ ਸਾਰਿਆਂ ਨਾਲੋਂ ਮੋਟਾ ਹੈਗਾ ਹਾਂ
ਕਿਹੜਾ ਹੂੰ, ਵੱਡਾ ਵੀ ਹੈ ਸਾਰਿਆਂ ਨੂੰ
ਖਾਂਦਾ ਹੀ ਵਾਲਾ ਇਹ ਹੋਰ ਤੇ ਥੱਲੋਂ ਵੀ ਹੋ ਹੋ ਖਾਂਦਾ।
ਪੁੰਨ ਲੱਗੂਗਾ ਇਹਨਾਂ ਦਾ ਤੈਨੂੰ।
ਉਹ ਬੂਝੜਾ ਮਾੜਾ ਜਿਹਾ ਪਰਲਾ ਜਿਹਾ।
ਤੇ ਆਹ ਵੇਖ ਲਾ ਆਈ ਆਇਆ ਸੀ ਨਾ ਘਰੇ।
ਹੂੰ। ਕਿੰਨੇ।